ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ।
ਪ੍ਰੇਮ ਚ ਭਿੱਜ ਕੇ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸਤਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਪਵਿੱਤਰ ਗੋਦ ਵਿੱਚ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਦੇ ਵਿੱਚ ਪਹੁੰਚੇ ਹੋ। ਦਸ ਤੋਂ ਪਹਿਲਾਂ ਜੋ ਇੱਥੋਂ ਦਾ ਹਜ਼ੂਰੀ ਜਥਾ ਹੈ, ਕੀਰਤਨ ਦੁਆਰਾ ਗੁਰਮੁਖਾਂ ਨੇ ਤੁਹਾਡੇ ਦਰਸ਼ਨ ਕੀਤੇ। ਆਓ ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ, ਪਿਆਰ ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਤਿਗੁਰ ਦੀ ਗੋਦ 'ਚ ਬੈਠੇ ਹੋ ਨਾ, ਸਤਿਗੁਰੂ ਜੀ ਬਹੁਤ ਹੀ ਦਿਆਲੂ ਨੇ, ਉਹ ਦਾਤੇ ਵੀ ਨੇ, ਉਹ ਝੋਲੀਆਂ ਵੀ ਭਰਦੇ ਨੇ। ਮੈਂ ਅਕਸਰ ਨਿਮਰਤਾ ਸਹਿਤ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੁੰਨਾ, ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ ਹੈ ਪਰ ਸਭ ਕੁਝ ਨਹੀਂ। ਜੇ ਸਭ ਕੁਝ ਹੈ ਉਹ ਹੈ ਗੁਰੂ ਰਾਮਦਾਸ ਪਿਤਾ ਦੇ ਘਰ। ਪੜ੍ਹਦੇ ਹੋ ਨਾ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇਹ ਸੁ ਪਾਵੇ। ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰੂ ਅੱਗੇ ਬੇਨਤੀ ਕਰੇ, ਜੋਦਰੀ ਕਰੇ, ਤਰਲਾ ਪਾਵੇ, ਸਤਿਗੁਰੂ ਮੈਨੂੰ ਇਹ ਦਾਤ ਚਾਹੀਦੀ ਹੈ। ਮੰਗ ਜਾਇਜ਼ ਹੋਵੇ ਗੁਰਮੁਖੋ, ਸਤਿਗੁਰੂ ਝੋਲੀਆਂ ਭਰਦੇ ਨੇ। ਕਿਉਂ? ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਭ ਕੁਛ ਹੈ ਮਾਲਕ ਜੀ ਦੇ ਘਰ।
ਪਰਸੋਂ ਨੂੰ ਮੀਰੀ ਪੀਰੀ ਵਾਲੇ ਪਿਤਾ, ਬੰਦੀ ਛੋੜ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਜਿਸ ਦਾਤੇ ਦਾ ਪ੍ਰਕਾਸ਼ ਦਿਹਾੜਾ ਹੈ ਨਾ, ਉਹ ਦਾਤਾ ਬਹੁਤ ਹੀ ਦਿਆਲੂ ਹੈ, ਬਹੁਤ ਦਿਆਲੂ। ਬੰਦੀ ਛੋੜ ਹੈ, ਬੰਦੀ ਛੋੜ। ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਕਿਤੇ ਤਾਂ ਚੱਬੇ ਦੀ ਰਹਿਣ ਵਾਲੀ ਮਾਈ ਆਉਂਦੀ ਹੈ, ਮਾਈ ਦੇਸਾਂ, ਜਿਹਨੂੰ ਅਸੀਂ ਬੀਬੀ ਸੁਲੱਖਣੀ ਆਖਦੇ ਹਾਂ। ਆ ਕੇ ਬੇਨਤੀ ਕਰਦੀ ਹੈ, ਹੇ ਗਰੀਬ ਨਵਾਜ਼ ਜੀ, ਕਿਰਪਾ ਕਰੋ, ਘਰ ਵਿੱਚ ਬੂਟਾ ਲੱਗ ਜਾਵੇ, ਬਖਸ਼ਿਸ਼ ਕਰੋ। ਸਤਿਗੁਰੂ ਜੀ ਸਹਿ ਸੁਭਾਈ ਆਖਦੇ ਨੇ, ਬੀਬਾ ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ। ਜਦੋਂ ਉਦਾਸ ਹੋ ਕੇ ਵਾਪਸ ਜਾਂਦੀ ਹੈ, ਗੁਰਸਿੱਖ ਦੇ ਨਾਲ ਮਿਲਾਪ ਹੁੰਦਾ ਹੈ। ਉਹ ਗੁਰਸਿੱਖ ਆਖਣ ਲੱਗਾ, ਬੀਬਾ ਕੀ ਗੱਲ, ਇਹ ਤਾਂ ਗੁਰੂ ਨਾਨਕ ਜੀ ਦਾ ਘਰ ਹੈ, ਜਿਹੋ ਜਿਹੀ ਸ਼ਰਧਾ ਦੇ ਨਾਲ ਕੋਈ ਇੱਥੇ ਆਵੇ, ਸਤਿਗੁਰੂ ਉਹਨੂੰ ਦਾਤਾਂ ਦੇ ਨਾਲ ਨਿਵਾਜਦੇ ਨੇ, ਉਹਦੀਆਂ ਝੋਲੀਆਂ ਭਰਦੇ ਨੇ। ਆਖਣ ਲੱਗੀ, ਬੜਿਆਂ ਦਿਲਾਸਾ ਦਿੱਤਾ ਸੀ ਪੁੱਤਰ ਹੋ ਜਾਵੇਗਾ, ਪਰ ਤੇਰੇ ਗੁਰੂ ਨੇ ਕੋਰੀ ਨਾ ਕਰ ਦਿੱਤੀ ਕਿ ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ। ਤੇ ਉਹ ਗੁਰਸਿੱਖ ਆਖਣ ਲੱਗਾ, ਬੀਬਾ ਇਹ ਬੜਾ ਵੱਡਾ ਘਰ ਹੈ, ਨਿਮਰਤਾ ਸਹਿਤ ਜਾ, ਹਿਰਦੇ ਦੀ ਝੋਲੀ ਅੱਡ ਕੇ ਬੇਨਤੀ ਕਰ, ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਹੇ ਬੰਦੀ ਛੋੜ ਪਿਤਾ ਜੀ, ਹੇ ਦੀਨ ਦਿਆਲੂ ਪਿਤਾ ਜੀ, ਜੇ ਮੇਰੀ ਅਭਾਗਨ ਦੇ ਕਰਮਾਂ ਦੇ ਵਿੱਚ ਮੇਰੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ। ਉੱਥੇ ਵੀ ਲਿਖਣ ਵਾਲੇ ਤੁਸੀਂ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ। ਸਤਸੰਗੀਓ, ਇਤਿਹਾਸ ਗਵਾਹ ਹੈ, ਜਦੋਂ ਗੁਰਸਿੱਖ ਨੇ ਸ਼ਰਧਾ ਭਰ ਦਿੱਤੀ ਨਾ, ਉਹ ਬੀਬੀ ਸੁਲੱਖਣੀ ਸ਼ਰਧਾ ਦੇ ਨਾਲ ਜਦੋਂ ਜਾ ਕੇ ਫਰਿਆਦ ਕਰਦੀ ਹੈ, ਬੇਨਤੀ ਕਰਦੀ ਹੈ, ਜੋਦਰੀ ਕਰਦੀ ਹੈ, ਫਿਰ ਸਤਿਗੁਰ ਨੇ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ, ਜਿਸ ਬੀਬੀ ਦੇ ਕਰਮਾਂ ਦੇ ਵਿੱਚ ਕੋਈ ਪੁੱਤਰ ਨਹੀਂ ਸੀ, ਜਿਸ ਬੀਬੀ ਦੇ ਕਰਮਾਂ ਦੇ ਵਿੱਚ ਪੁੱਤਰ ਲਿਖਿਆ ਹੀ ਨਹੀਂ ਸੀ, ਸਤਸੰਗੀਓ ਇਤਿਹਾਸ ਗਵਾਹ ਹੈ, ਉਸ ਬੀਬੀ ਨੇ ਸੱਤ ਸੱਤ ਪੁੱਤਰਾਂ ਨੂੰ ਗੋਦੀ ਖਿਡਾਇਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੱਤ ਸੱਤ ਪੁੱਤਰਾਂ ਨੂੰ ਗੋਦੀ ਖੜਾਇਆ, ਭਾਵ ਸੱਤ ਪੁੱਤਰਾਂ ਦੀ ਮਾਂ ਬਣੀ ਬੀਬੀ ਸੁਲੱਖਣੀ। ਕਿਰਪਾ ਕਿਹਦੀ? ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਜੇ ਕਸ਼ਮੀਰ 'ਚ ਰਹਿਣ ਵਾਲੀ ਮਾਤਾ ਮਾਤਾ ਭਾਗ ਭਰੀ ਆਪਣੇ ਪੁੱਤਰ ਦੇ ਕੋਲੋਂ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਦੀ ਹੈ, ਗੁਰੂ ਘਰ ਦੀਆਂ ਸਿਫਤਾਂ ਸੁਣਦੀ ਹੈ, ਜਿਉਂ-ਜਿਉਂ ਸਿਫਤਾਂ ਸੁਣਦੀ ਹੈ ਨਾ, ਗੁਰੂ ਘਰ ਦੀਆਂ ਵਡਿਆਈਆਂ ਸੁਣਦੀ ਹੈ, ਇਹ ਅਵਸਥਾ ਬਣਦੀ ਜਾ ਰਹੀ ਹੈ, ਰੰਗ ਲਾਗਤ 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 ਹੈ। ਭਾਵ ਅੰਦਰ ਪ੍ਰੇਮ ਪ੍ਰਗਟ ਹੋ ਰਿਹਾ ਹੈ, ਅੰਦਰ ਪ੍ਰੇਮ ਪੈਦਾ ਹੋ ਰਿਹਾ ਹੈ। ਹੁਣ ਅੰਦਰ ਦਰਸ਼ਨਾਂ ਦੀ ਖਿੱਚ ਪੈਣੀ ਸ਼ੁਰੂ ਹੋ ਗਈ। ਇੱਕ ਦਿਨ ਆਪਣੇ ਪੁੱਤਰ ਨੂੰ ਆਖਦੀ ਹੈ, ਪੁੱਤਰ, ਜਿਸ ਗੁਰੂ ਦੀਆਂ ਰੋਜ਼ਾਨਾ ਤੂੰ ਮੈਨੂੰ ਕਥਾ ਕਹਾਣੀਆਂ ਸੁਣਾਉਣਾ ਵਾ, ਜਿਸ ਗੁਰੂ ਦੀਆਂ ਰੋਜ਼ਾਨਾ ਤੂੰ ਮੈਨੂੰ ਵਡਿਆਈਆਂ ਸੁਣਾਉਣਾ ਵਾ, ਉਹ ਗੁਰੂ ਦੇ ਦਰਸ਼ਨ ਕਿਵੇਂ ਹੋਣਗੇ? ਮੇਰਾ ਸਰੀਰ ਵੀ ਬਿਰਧ ਹੈ, ਉਮਰ ਵੀ ਵਡੇਰੀ ਹੋ ਚੁੱਕੀ ਹੈ। ਅੱਗੋਂ ਪੁੱਤਰ ਵੀ ਸ਼ਰਧਾ ਵਾਲਾ ਸੀ, ਆਖਣ ਲੱਗਾ, ਮਾਂ, ਜਿਸ ਗੁਰੂ ਘਰ ਦੀਆਂ ਤੂੰ ਰੋਜ਼ਾਨਾ ਵਡਿਆਈਆਂ ਸੁਣਦੀ ਆ ਨਾ, ਅਸੀਂ ਬੈਠ ਕੇ ਜਿਸ ਗੁਰੂ ਦੀ ਸਿਫਤ ਕਰਦੇ ਆ, ਉਹ ਗੁਰੂ ਬੜਾ ਦਿਆਲੂ ਹੈ, ਉਹ ਗੁਰੂ ਅੰਤਰਜਾਮੀ ਹੈ। ਜਿੱਥੇ ਉਹਨੂੰ ਕੋਈ ਸ਼ਰਧਾ ਨਾਲ ਯਾਦ ਕਰੇ ਨਾ, ਉਹ ਗੁਰੂ ਜਾ ਕੇ ਦਰਸ਼ਨ ਦਿੰਦਾ ਹੈ। ਬਸ ਗੁਰੂ ਨੂੰ ਯਾਦ ਕਰ ਪ੍ਰੇਮ ਦੇ ਨਾਲ। ਹੋਰ ਪ੍ਰੇਮ ਦਾ ਕਿਣਕਾ ਪੁੱਤਰ ਨੇ ਆਪਣੀ ਮਾਂ ਨੂੰ ਲਾ ਦਿੱਤਾ। ਹੁਣ ਮਾਤਾ ਭਾਗ ਭਰੀ ਰੋਜ਼ਾਨਾ ਸਵੇਰੇ ਸ਼ਾਮ ਗੁਰੂ ਗੁਰੂ ਕਰਦੀ ਹੈ। ਪਿਆਰ ਦੇ ਵਿੱਚ ਸਤਿਗੁਰੂ ਵਾਸਤੇ ਚੋਲਾ ਬਣਾਉਣਾ ਸ਼ੁਰੂ ਕੀਤਾ। ਮਨ 'ਚ ਸੋਚਦੀ ਹੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਉਣਗੇ, ਮੈਂ ਉਹਨਾਂ ਦੇ ਦਰਸ਼ਨ ਕਰਾਂਗੀ ਤੇ ਮੈਂ ਕੀ ਭੇਟਾ ਕਰਾਂਗੀ। ਉਸ ਮਾਈ ਨੇ ਫਿਰ ਸ਼ਰਧਾ ਦੇ ਨਾਲ ਚੋਲਾ ਬਣਾਉਣਾ ਸ਼ੁਰੂ ਕੀਤਾ ਜੀ। ਚੋਲਾ ਬਣ ਕੇ ਤਿਆਰ ਹੋ ਗਿਆ। ਕਮਰੇ ਦੇ ਅੰਦਰ ਆਸਣ ਲਾਇਆ, ਸੁੱਚੀ ਚਾਦਰ ਵਿਛਾਈ ਤੇ ਉੱਤੇ ਸਤਿਗੁਰ ਦਾ ਚੋਲਾ ਰੱਖਿਆ। ਪ੍ਰੇਮ ਦੇ ਨਾਲ ਗੁਰੂ ਗੁਰੂ ਜਪਦੀ ਹੈ। ਸ਼ਾਮ ਨੂੰ ਜਦੋਂ ਇਹਦਾ ਪੁੱਤਰ ਆਉਂਦਾ ਹੈ, ਫਿਰ ਗੁਰੂ ਦੀਆਂ ਸਿਫਤਾਂ ਕਰਦੇ ਨੇ ਤੇ ਪਿਆਰ ਦੇ ਨਾਲ ਗੁਰੂ ਨੂੰ ਯਾਦ ਕਰਦੇ ਨੇ। ਕਿਵੇਂ ਯਾਦ ਕਰਦੇ ਨੇ? ਜਿਹਨੇ ਇੱਥੇ ਬੈਠੇ ਹੋ, ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਚੌਂਕੜੇ ਮਾਰ ਦਿਓ ਜੀ। ਆਓ ਦੋ ਕੁ ਮਿੰਟ ਅਸੀਂ ਵੀ ਹਾਜ਼ਰੀ ਲਾਈਏ ਸਤਿਗੁਰ ਦੇ ਪਿਆਰ ਦੇ ਵਿੱਚ, ਅੰਦਰੋਂ ਪ੍ਰੇਮ ਦੇ ਨਾਲ ਅੱਜ ਬੰਦੀ ਛੋੜ ਪਿਤਾ ਦੇ ਪਿਆਰ 'ਚ ਜਪਿਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਧੰਨ ਬੰਦੀ ਛੋੜ ਪਿਤਾ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਮਾਤਾ ਭਾਗ ਭਰੀ ਪ੍ਰੇਮ ਦੇ ਨਾਲ ਗੁਰੂ ਗੁਰੂ ਜਪਦੀ ਹੈ, ਯਾਦ ਕਰਦੀ ਹੈ। ਇਧਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਬੈਠੇ ਨੇ। ਤੇ ਬਾਬਾ ਬੁੱਢਾ ਸਾਹਿਬ ਨੇ ਕੋਲ ਬੁਲਾਇਆ, ਆਖਿਆ ਬਾਬਾ ਬੁੱਢਾ ਸਾਹਿਬ ਜੀ, ਕਸ਼ਮੀਰ ਦੀ ਮਾਤਾ ਹੈ, ਉਮਰ ਵਡੇਰੀ ਹੈ ਉਹਦੀ, ਪਰ ਪ੍ਰੇਮ ਦੇ ਨਾਲ ਸਾਨੂੰ ਯਾਦ ਕਰਦੀ ਪਈ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਆ, ਸਾਡੇ ਵਾਸਤੇ ਉਹਨੇ ਇੱਕ ਚੋਲਾ ਤਿਆਰ ਕੀਤਾ ਹੈ। ਨਾਮ ਜਪਦਿਆਂ ਜਪਦਿਆਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਸਾਡੇ ਵਾਸਤੇ ਚੋਲਾ ਤਿਆਰ ਕੀਤਾ ਹੈ। ਜਦੋਂ ਦਾ ਉਸ ਮਾਈ ਦਾ ਚੋਲਾ ਤਿਆਰ ਹੋ ਗਿਆ ਨਾ, ਹੁਣ ਸਾਨੂੰ ਸਾਡੇ ਤਨ ਤੇ ਹੋਰ ਕੋਈ ਕੱਪੜਾ ਸੋਭਾ ਹੀ ਨਹੀਂ ਦਿੰਦਾ, ਹੋਰ ਕੱਪੜਾ ਕੋਈ ਚੰਗਾ ਹੀ ਨਹੀਂ ਲੱਗਦਾ। ਭਾਗਾਂ ਵਾਲਿਓ, ਸਤਿਗੁਰੂ ਫਿਰ ਅੰਮ੍ਰਿਤਸਰ ਦੀ ਧਰਤੀ ਤੋਂ ਤੁਰਦੇ ਨੇ, ਕੁਝ ਸਿੱਖ ਨਾਲ ਨੇ। ਰਸਤੇ 'ਚ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਅੱਜ ਕਸ਼ਮੀਰ ਦੀ ਧਰਤੀ ਤੇ ਛੇਵੇਂ ਪਾਤਸ਼ਾਹ ਜੀ ਪਹੁੰਚੇ। ਜਾ ਕੇ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ, ਅੰਦਰੋਂ ਆਵਾਜ਼ ਆਈ ਮਾਈ ਦੀ। ਮਾਤਾ ਭਾਗਭਰੀ ਅੰਦਰੋਂ ਆਵਾਜ਼ ਦਿੰਦੀ ਹੈ ਵੀ ਕੌਣ ਹੈ? ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਉਹ ਮਾਤਾ ਜੀ, ਨਾਲੇ ਯਾਦ ਕਰਦੇ ਹੋ ਨਾਲੇ ਪੁੱਛਦੇ ਹੋ ਕੌਣ ਹੈ? ਇਤਿਹਾਸ ਕਹਿੰਦਾ ਮਾਤਾ ਦੀ ਨਿਗਾਹ ਵੀ ਬਹੁਤ ਘਟ ਚੁੱਕੀ ਸੀ, ਬਜ਼ੁਰਗ ਸੀ। ਹੁਣ ਮਾਤਾ ਜਦੋਂ ਆ ਕੇ ਦਰਵਾਜ਼ਾ ਖੋਲ੍ਹਿਆ, ਸਾਹਮਣੇ ਜਦੋਂ ਸਤਿਗੁਰ ਦੇ ਦੀਦਾਰੇ ਕੀਤੇ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਪਿਆਰ ਦੇ ਨਾਲ ਉਸੇ ਕਮਰੇ ਦੇ ਅੰਦਰ ਲੈ ਗਈ ਛੇਵੇਂ ਪਾਤਸ਼ਾਹ ਜਿੱਥੇ ਸਤਿਗੁਰ ਦਾ ਆਸਣ ਲਾਇਆ ਸੀ। ਉਸ ਪਲੰਘ ਤੇ ਸਤਿਗੁਰ ਨੂੰ ਬਿਠਾਇਆ ਤੇ ਸਤਿਗੁਰ ਦੇ ਚਰਨ ਪਰਸਣੇ ਸ਼ੁਰੂ ਕਰ ਦਿੱਤੇ। ਪ੍ਰੇਮ ਦੇ ਨਾਲ ਆਖਣ ਲੱਗੀ, ਗਰੀਬ ਨਵਾਜ਼ ਜੀ, ਤੁਸੀਂ ਤਾਂ ਗਰੀਬਾਂ ਨੂੰ ਨਵਾਜਣ ਵਾਲੇ ਹੋ, ਮੈਨੂੰ ਇੱਥੇ ਗਰੀਬਣੀ ਨੂੰ ਆ ਕੇ ਦਰਸ਼ਨ ਦੀਦਾਰੇ ਦਿੱਤੇ। ਤੇ ਸਤਿਗੁਰੂ ਜੀ ਕਹਿੰਦੇ, ਮਾਈ ਸਾਡੀ ਭੇਟਾ ਤਾਂ ਦੇ ਸਾਨੂੰ। ਸਤਿਗੁਰੂ ਮੈਨੂੰ ਮਾਫ ਕਰੇ, ਮੈਂ ਭੁੱਲ ਗਈ। ਸਤਿਗੁਰੂ ਨੇ ਚੋਲਾ ਭੇਟਾ ਕੀਤਾ ਤਾਂ ਸਤਿਗੁਰੂ ਨੇ ਉਸੇ ਚੋਲੇ ਦੇ ਉੱਪਰੋਂ ਦੀ ਉਹ ਚੋਲਾ ਪਾ ਲਿਆ ਜੀ।
ਮਾਈ ਬੜੀ ਖੁਸ਼ ਹੋਈ। ਦੋ ਕੁ ਦਿਨ ਉਸ ਨਗਰ ਤੇ ਸਤਸੰਗ ਹੋਇਆ ਜੀ। ਤੀਸਰੇ ਦਿਨ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਅਗਾਂਹ ਚੱਲੇ ਨਾ, ਉਹ ਮਾਈ ਨੇ ਦੋਵੇਂ ਹੱਥ ਜੋੜ ਲਏ ਜੀ। ਦੋਵੇਂ ਹੱਥ ਜੋੜ ਕੇ ਮਾਈ ਖਲੋ ਗਈ ਅਗਲਵੰਡੀ। ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਆਪ ਜੀ ਦੇ ਲੱਖਾਂ ਸ਼ੁਕਰਾਨੇ ਜੋ ਆਪ ਜੀ ਨੇ ਆ ਕੇ ਇੱਥੇ ਗਰੀਬਣੀ ਨੂੰ ਦਰਸ਼ਨ ਦਿਦਾਰੇ ਦਿੱਤੇ। ਹੇ ਗਰੀਬ ਨਵਾਜ਼ ਜੀ, ਤੁਹਾਡੇ ਬਹੁਤ ਬਹੁਤ ਸ਼ੁਕਰਾਨੇ। ਹੇ ਗਰੀਬ ਨਵਾਜ਼ ਜੀ, ਇਹ ਗਰੀਬਣੀ ਦੀ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਮਾਂ ਦੱਸ ਕੀ ਕਹਿਣਾ ਚਾਹੁੰਦੀ ਆ, ਖੁੱਲ੍ਹ ਕੇ ਆਖ। ਸਤਿਗੁਰੂ, ਉਮਰ ਵਡੇਰੀ ਹੋ ਚੁੱਕੀ ਹੈ, ਇੱਕ ਅੰਦਰ ਪਿਆਰ ਜਾਗਿਆ ਹੈ ਤੁਹਾਡੇ ਦਰਸ਼ਨ ਕਰਕੇ। ਕਿੰਨਾ ਚੰਗਾ ਹੋਵੇ ਜਦੋਂ ਅਖੀਰਲਾ ਸਵਾਸ ਨਿਕਲੇ ਤੇ ਗੋਦ ਛੇਵੇਂ ਪਾਤਸ਼ਾਹ ਜੀ ਦੀ ਹੋਵੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਿਤਾ ਜੀ ਕਿਰਪਾ ਕਰੋ, ਮੇਰੀ ਗਰੀਬਣੀ ਦਾ ਅਖੀਰਲਾ ਸਮਾਂ ਸੰਭਾਲੋ। ਕੁਝ ਦਿਨ ਹੋਰ ਸਤਸੰਗ ਹੋਇਆ ਜੀ। ਸਤਸੰਗ ਹੁੰਦਾ ਹੈ, ਸੰਗਤਾਂ ਬੇਅੰਤ ਸੰਗਤਾਂ ਆਉਂਦੀਆਂ ਨੇ, ਬਹੁਤ ਸੰਗਤਾਂ ਦਾ ਇਕੱਠ ਹੋ ਗਿਆ। ਇਧਰੋਂ ਮਾਤਾ ਭਾਗ ਭਰੀ ਜੀ ਵੀ ਚੌਂਕੜਾ ਮਾਰ ਕੇ ਬੈਠੀ ਹੈ। ਸੰਗਤਾਂ ਜਪਦੀਆਂ ਨੇ ਨਾਮ, ਉਸ ਪਰਮੇਸ਼ਰ ਦੀਆਂ ਵਡਿਆਈਆਂ ਕਰਦੀਆਂ ਨੇ। ਮਾਤਾ ਨੇ ਇੱਕਦਮ ਆਪਣਾ ਸੀਸ ਸਤਿਗੁਰ ਦੀ ਗੋਦ 'ਚ ਰੱਖ ਦਿੱਤਾ ਤੇ ਸਾਰੀਆਂ ਸੰਗਤਾਂ ਜਪਦੀਆਂ ਪਈਆਂ ਗੁਰੂ ਹਰਗੋਬਿੰਦ ਸਾਹਿਬ ਦੇ ਪਿਆਰ ਦੇ ਵਿੱਚ। ਆਓ ਇੱਕ ਦੋ ਮਿੰਟ ਹਾਜ਼ਰੀ ਲਾਈਏ, ਫਿਰ ਨਾਲ ਹੀ ਦਾਸ ਵੱਲੋਂ ਸਮਾਪਤੀ ਹੈ ਜੀ। ਸੰਗਤਾਂ ਕੀ ਜਪਦੀਆਂ ਨੇ, ਤੁਸੀਂ ਵੀ ਜਪੋ ਪਰਿਵਾਰ ਦੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ। ਲੱਕ ਲੁੱਕ ਸਿੱਧੇ ਕਰ ਲਓ ਜੀ, ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸੰਗਤਾਂ ਵੀ ਨਾਮ ਜਪਦੀਆਂ ਨੇ, ਮਾਤਾ ਵੀ ਨਾਮ ਜਪਦੀ ਪਈ ਹੈ। ਮਾਤਾ ਨਾਮ ਜਪਦਿਆਂ ਜਪਦਿਆਂ, ਵਾਹਿਗੁਰੂ ਕਰਦਿਆਂ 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 ਅੱਜ ਮਾਤਾ ਭਾਗ ਭਰੀ ਵਾਹਿਗੁਰੂ ਵਿੱਚ ਅਭੇਦ ਹੋ ਗਈ। ਅੱਖੀ
ਸਤਿ ਸ੍ਰੀ ਅਕਾਲ।
ਮਾਤਾ ਦਾ ਅਖੀਰਲਾ ਸਵਾਸ, ਜੋ ਮਾਤਾ ਦੀ ਭਾਵਨਾ ਸੀ ਛੇਵੇਂ ਪਾਤਸ਼ਾਹ ਦੀ ਗੋਦ ਹੋਵੇ, ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ ਦੀ ਗੋਦ ਚ ਨਿਕਲਿਆ। ਤੇ ਸਤਿਗੁਰੂ ਜੀ ਨੇ ਫਿਰ ਅਖੀਰਲਾ ਸਮਾਂ ਮਾਤਾ ਭਾਗ ਭਰੀ ਦਾ ਆਪ ਸੰਭਾਲਿਆ, ਹੱਥੀਂ ਸੰਸਕਾਰ ਕੀਤਾ। ਵੇਖੋ ਮਾਤਾ ਕਿੰਨੇ ਭਾਗਾਂ ਵਾਲੀ, ਕਿਉਂ? ਅੰਦਰੋਂ ਪ੍ਰੇਮ ਕੀਤਾ, ਢਾਈ ਅੱਖਰ ਪ੍ਰੇਮਾ ਭਗਤੀ ਦੇ ਮਿਲ ਗਏ। ਜਿਹਨੂੰ ਢਾਈ ਅੱਖਰ ਪ੍ਰੇਮਾ ਭਗਤੀ ਦੇ ਮਿਲ ਜਾਣਾ, ਸਤਿਗੁਰੂ ਜੀ ਕਹਿੰਦੇ ਸਾਚ ਕਹੋ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ 'ਚ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।